ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ। ਤੇ ਅੱਜ ਦਿਨ ਆ ਜਿਹੜਾ ਐਤਵਾਰ ਦਾ ਤੇ ਸਮਾਂ ਜਿਹੜਾ ਸ਼ਾਮ ਦੇ ਛੇ ਵੱਜ ਚੁੱਕੇ ਆ ਤੇ ਮੰਮੀ ਹੁਣੀ ਹੋ ਗਏ ਇਕੱਠੇ, ਦਰਾਣੀ ਜਠਾਣੀ, ਤੇ ਅਸੀਂ ਕਿਹਾ ਵੀ ਚਲੋ ਆਜੋ ਪਾਈਏ ਬੋਲੀਆਂ। ਬੋਲੀਆਂ ਵਾਲੀ ਵੀਡੀਓ ਵੀ ਆਪਾਂ ਪਾਉਣੀ ਜ਼ਰੂਰੀ ਹੁੰਦੀ ਆ, ਹਨਾ? ਤੇ ਇਹ ਵੀ ਆਪਣਾ ਇੱਕ ਸੱਭਿਆਚਾਰ। ਤੇ ਲਓ ਜੀ, ਤਮਾਸ਼ਾ ਆਪਾਂ ਕਰਨ ਲੱਗੇ ਆ, ਧਿਆਨ ਨਾਲ ਸੁਣੋ। ਹਾਏ ਕੰਡਾ ਚੁਭਿਆ ਨੀ ਹੂ ਕੰਡਾ ਚੁਭਿਆ।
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 ਕੱਢਣ ਲੱਗਿਆ ਜੇਠ ਨੀ, ਮੈਂ ਦੇ ਲਿਆ ਗੋਡਿਆਂ ਹੇਠ ਨੀ, ਹਾਏ ਕੰਡਾ ਚੁਭਿਆ।
ਹਾਏ ਕੰਡਾ ਚੁਭਿਆ ਨੀ ਹਾਏ ਕੰਡਾ ਚੁਭਿਆ।
ਹਾਏ ਕੰਡਾ ਚੁਭਿਆ ਨੀ ਹੂ ਕੰਡਾ ਚੁਭਿਆ।
ਹਾਏ ਕੰਡਾ ਚੁਭਿਆ ਨੀ ਹੂ ਕੰਡਾ ਚੁਭਿਆ।
ਕੱਢਣ ਲੱਗਿਆ ਸਹੁਰਾ ਨੀ, ਮੈਂ ਚੱਕ ਕੇ ਮਾਰਿਆ ਫੌੜਾ ਨੀ, ਹਾਏ ਕੰਡਾ ਚੁਭਿਆ।
ਹਾਏ ਕੰਡਾ ਚੁਭਿਆ ਨੀ ਹਾਏ ਕੰਡਾ ਚੁਭਿਆ।
ਹਾਏ ਕੰਡਾ ਚੁਭਿਆ ਨੀ ਹੂ ਕੰਡਾ ਚੁਭਿਆ।
ਹਾਏ ਕੰਡਾ ਚੁਭਿਆ ਨੀ ਹੂ ਕੰਡਾ ਚੁਭਿਆ।
ਕੱਢਣ ਲੱਗੀ ਦਰਾਣੀ ਨੀ, ਮੈਂ ਚੱਕ ਕੇ ਮਾਰੀ ਮਧਾਣੀ ਨੀ, ਹਾਏ ਕੰਡਾ ਚੁਭਿਆ।
ਹਾਏ ਕੰਡਾ ਚੁਭਿਆ ਨੀ ਹਾਏ ਕੰਡਾ ਚੁਭਿਆ।
ਹਾਏ ਕੰਡਾ ਚੁਭਿਆ ਨੀ ਹੂ ਕੰਡਾ ਚੁਭਿਆ।
ਹਾਏ ਕੰਡਾ ਚੁਭਿਆ ਨੀ ਹੂ ਕੰਡਾ ਚੁਭਿਆ।
ਕੱਢਣ ਲੱਗੇ ਆਪ, ਕੱਢਣ ਲੱਗੇ ਆਪ ਨੀ, ਮੈਂ ਹੱਸ ਕੇ ਕਰਤੇ ਪਾਸ ਨੀ, ਹਾਏ ਕੰਡਾ ਚੁਭਿਆ।
ਹਾਏ ਕੰਡਾ ਚੁਭਿਆ ਨੀ ਹੂ ਕੰਡਾ ਚੁਭਿਆ।
ਹਾਏ ਕੰਡਾ ਚੁਭਿਆ ਨੀ ਹੂ ਕੰਡਾ ਚੁਭਿਆ।
ਹਾਏ ਕੰਡਾ ਚੁਭਿਆ ਨੀ ਹੂ ਕੰਡਾ ਚੁਭਿਆ।
ਲੋਈ ਕੁੜੀਓ ਮਾਹੀਏ ਵਰਗਾ ਸਾਥ ਨਾ।
ਕੋਈ ਕੁੜੀਓ ਮਾਹੀਏ ਵਰਗਾ ਸਾਥ ਨਾ। ਕੋਈ ਕੁੜੀਓ ਮਾਹੀਏ ਵਰਗਾ ਸਾਥ ਨਾ। ਕੋਈ ਕੁੜੀਓ ਮਾਹੀਏ ਵਰਗਾ ਸਾਥ ਨਾ। ਕੋਈ ਕੁੜੀਓ।
ਐ ਮੇਰੀ ਨਣਦ ਆ ਚੁੱਕੀ ਹੈ ਤੇ ਹੁਣ ਨਾ ਮੇਰੀ ਨਣਦ ਤੇ ਬੋਲੀ ਪਾਉਣੀ ਆ। ਹੈਂ? ਉੱਠ ਕੇ ਨੱਚਦਾ ਹੋਣਾ ਨੀ। ਰਾਈ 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 ਆਪਾਂ ਦੋਵੇਂ
ਨੱਚੀਏ, ਨਣਦ ਤੇ ਭਰਜਾਈ ਆਪਾਂ ਦੋਵੇਂ ਨੱਚੀਏ, ਨਣਦ ਤੇ ਭਰਜਾਈ ਆਪਾਂ ਦੋਵੇਂ ਨੱਚੀਏ, ਨਣਦ ਤੇ ਭਰਜਾਈ।
ਇੱਕ ਸੱਸ ਤੇ ਪਾਵਾਂ। ਚਿੱਟੀ ਚਿੱਟੀ ਰੂੰ ਕਹਿੰਦੇ ਪਿੰਜਣੀ
ਪਊਗੀ, ਚਿੱਟੀ ਚਿੱਟੀ ਰੂੰ ਕਹਿੰਦੇ ਪਿੰਜਣੀ ਪਊਗੀ, ਸੱਸ ਨਾ ਸੁਲਾਈਏ ਕਿਤੇ ਨਿੰਦਣੀ ਪਊਗੀ, ਸੱਸ ਨਾ ਸੁਲਾਈਏ ਕਿਤੇ ਨਿੰਦਣੀ ਪਊਗੀ।
ਦੇਖਿਆ ਸਾਡੇ ਆਏ, ਇਸ ਤਾਂ ਖੁਸ਼ ਹੀ ਰਹਿੰਦੇ ਆ ਤੇ ਤੁਸੀਂ ਵੀ ਆਏ ਵੀਡੀਓ ਪਾਇਆ ਕਰੋ ਹਨਾ।
ਬੋਲੀ ਤਾਂ ਮੈਨੂੰ ਕੋਈ ਨੀ ਆਉਂਦੀ, ਖੜੀ ਖੜੀ ਨੂੰ ਓੜੀ ਨੀ ਰਾਤੀ ਹੱਦ ਕਰ ਗਿਆ, ਪੀ ਗਿਆ ਦਾਲ ਦੀ ਤੋੜੀ ਨੀ ਰਾਤੀ ਹੱਦ ਕਰ ਗਿਆ,
ਪੀ ਗਿਆ ਦਾਲ ਦੀ ਤੋੜੀ ਰਾਤੀ ਹੱਦ ਕਰ ਗਿਆ, ਪੀ ਗਿਆ ਦਾਲ ਦੀ ਤੋੜੀ ਰਾਤੀ ਹੱਦ ਕਰ ਗਿਆ, ਪੀ ਗਿਆ ਦਾਲ ਦੀ
ਨੀ ਮੰਮੀ ਅਗਲਾ ਕਹਿੰਦਾ ਲੱਕੀ ਬੋਲਣਾ
ਨਾ ਲੱਕੀ ਬੋਲੀ।
ਨਾ
ਜਾਣ ਤੇ ਫਿਰ
ਆਏ ਹਨਾ, ਕਿੰਨਾ ਜੀ ਲੱਗਦਾ ਜਦੋਂ ਆਪਾਂ ਸਾਰੇ ਰਲ ਕੇ ਆਏ ਖੁਸ਼ ਹੁੰਨੇ ਆ। ਤੇ ਹੈ ਕੁਛ ਨਹੀਂ, ਗੱਲ ਕੁਛ ਵੀ ਨਹੀਂ ਹੈ ਨਾ, ਪਰ ਨਿੱਕੀ ਨਿੱਕੀ ਗੱਲ ਜਦੋਂ ਫਿਰ ਖੁਸ਼ੀ ਦਿੰਦੀ ਆ, ਕਿੰਨਾ ਜੀ ਲੱਗਦਾ। ਇੱਕ ਦੂਜੇ ਨਾਲ ਹੱਸਦੇ ਆ, ਖੇਡਦੇ ਆ ਹਨਾ, ਤੇ ਹੱਸਣਾ ਖੇਡਣਾ ਹੀ ਰਹਿ ਜਾਣਾ ਹਨਾ, ਹੋਰ ਇੱਥੇ ਕੁਛ ਨਹੀਂ ਹੈਗਾ।
ਆਹੀ ਆ ਬਸ ਜਿਹੜਾ ਹੱਥ ਖੇਡ ਲਵਾਂਗੇ, ਇੱਥੇ ਕੀ ਆ, ਦੁਨੀਆ ਦੇ ਕੁਛ ਨਹੀਂ ਹੈਗਾ। ਆਪਾਂ ਜਿਹੜਾ ਹੱਸਾ ਖੇਲਾਂਗੇ, ਵਧੀਆ ਰਹਾਂਗੇ ਰਵਾਂ, ਕਿਉਂ ਆਪਾਂ ਇਕੱਠੀਆਂ ਹੋ ਕੇ ਬੈਠੀਆਂ ਹਨਾ।
ਚੱਲ ਫਿਰ ਕਿਤੇ
ਇੱਕ ਹੱਸਣ ਖੇਡਣ ਵਾਲੀ ਬੋਲੀ ਆ, ਹੱਸ ਲੋ ਨੀ ਕੁੜੀਓ,
ਖੇਡ ਲੋ ਨੀ ਕੁੜੀਓ, ਹੱਸ ਲੋ ਨੀ ਕੁੜੀਓ, ਖੇਡ ਲੋ ਨੀ ਕੁੜੀਓ, ਹੱਸਣਾ ਖੇਡਣਾ ਰਹਿ ਜਾਊਗਾ, ਕੋਈ ਬੂਜੜ ਜਾ ਜੱਟ ਲੈ ਜਾਊਗਾ ਨੀ, ਕੋਈ ਬੂਜੜ ਜਾ ਜੱਟ ਲੈ ਜਾਊਗਾ ਨੀ, ਕੋਈ ਬੂਜੜ ਜਾ ਜੱਟ ਲੈ ਜਾਊਗਾ।
ਕਿਉਂ ਲੱਗੀ ਪਈ ਹੈ ਨਾ ਰੌਣਕ, ਆਈ ਹੁੰਦਾ ਹਨਾ। ਹਾਂ, ਪਿੰਡਾਂ 'ਚ ਤਾਂ ਕਹਿੰਦੇ ਆ ਰੱਬ ਵਸਦਾ, ਸੱਚੀ ਰੱਬ ਵਸਦਾ ਹਨਾ, ਐਂ ਇਕੱਠੇ ਹੋ ਜਾਂਦੇ ਆ। ਸ਼ਹਿਰਾਂ 'ਚ ਵੀ ਹੁੰਦੇ ਤਾਂ ਹੋਣਗੇ, ਅਸੀਂ ਪਰ ਕਹਿੰਦੇ ਨਹੀਂ, ਪਰ ਜਿਹੜੀ ਪਿੰਡਾਂ ਵਾਲੀ ਰੌਣਕ ਆ, ਇਹ ਸੱਚੀ ਪਿੰਡਾਂ ਦੇ ਵਿੱਚ ਹੀ ਆ। ਤੇ ਪਰਮਾਤਮਾ ਸਾਰਿਆਂ ਨੂੰ ਆਪਾਂ ਤਾਂ ਕਹਿੰਦੇ ਐਂ ਖੁਸ਼ ਹੀ ਰੱਖੋ। ਆ ਜਾਓ।
ਵਿੱਚੋਂ ਪਿੰਡ ਸੋਹਣੀ ਦਾ, ਪਿੰਡ ਸੋਹਣੀ ਦਾ ਮੋਗਾ ਬਈ, ਮੋਗੇ ਦੇ ਦੋ ਸਾਧ ਸੁਣੀ ਦੇ, ਮੋਗੇ ਦੇ ਦੋ ਸਾਧ ਸੁਣੀ ਦੇ, ਘਰ ਘਰ ਹੁੰਦੀ ਸੋਭਾ ਵੀ ਸੋਹਣੀ ਦੇਖ ਕੇ ਕੜਾ ਚਕਾਉਂਦੇ, ਮਗਰੋਂ ਮਾਰਦੇ ਗੋਡਾ, ਲੱਕ ਮੇਰਾ ਪਤਲਾ ਜਿਹਾ ਭਾਰ ਸਹਿਣ ਨਾ ਜੋਗਾ, ਲੱਕ ਮੇਰਾ ਪਤਲਾ ਜਿਹਾ ਭਾਰ ਸਹਿਣ ਨਾ ਜੋਗਾ, ਲੱਕ ਮੇਰਾ ਪਤਲਾ ਜਿਹਾ ਭਾਰ ਸਹਿਣ ਨਾ ਜੋਗਾ, ਲੱਕ ਮੇਰਾ ਪਤਲਾ ਜਿਹਾ।
ਬੱਲੇ।
ਕੁੜੀਏ ਨੱਚਣ ਵਾਲੀਏ, ਨੱਚਦੀ ਲੱਗੇ ਪਿਆਰੀ ਨੀ, ਭੈਣ ਤੇਰੀ ਨਾ ਵਿਆਹ ਕਰਵਾ ਲਾਂ, ਤੈਨੂੰ ਬਣਾ ਲਾਂ ਸਾਲੀ ਨੀ, ਆਪਾਂ ਦੋਨੇ ਤੁਰ ਚੱਲੀਏ ਬੋਤੀ ਝਾਂਜਰਾਂ ਵਾਲੀ ਨੀ, ਆਪਾਂ ਦੋਨੇ ਤੁਰ ਚੱਲੀਏ ਬੋਤੀ ਝਾਂਜਰਾਂ ਵਾਲੀ ਨੀ, ਆਪਾਂ ਦੋਨੇ ਤੁਰ ਚੱਲੀਏ।
ਮੇਰੀ ਸੱਸ ਬੜੀ ਕਪੱਤੀ, ਮੈਨੂੰ
ਪਾਉਣ ਨਾ ਦੇਵੇ ਜੁੱਤੀ, ਮੇਰੀ ਸੱਸ ਬੜੀ ਕਪੱਤੀ, ਮੈਨੂੰ ਪਾਉਣ ਨਾ ਦੇਵੇ ਜੁੱਤੀ, ਮੈਂ ਵੀ ਜੁੱਤੀ ਪਾਉਣੀ ਆ। ਮੁੰਡਿਆ ਰਾਜੀ ਰਹਿ ਜਾ ਗੁੱਸੇ ਤੇਰੀ ਮਾਂ ਕਢਵਾਉਣੀ ਆ, ਮੁੰਡਿਆ ਰਾਜੀ ਰਹਿ ਜਾ ਗੁੱਸੇ ਤੇਰੀ ਮਾਂ ਕਢਵਾਉਣੀ ਆ।
ਖੱਟੀ ਚੁੰਨੀ ਲੈ ਕੇ ਨੀ ਮੈਂ ਧਾਰ ਚੋਣ ਚੱਲੀ ਆ, ਖੱਟੀ ਚੁੰਨੀ ਲੈ ਕੇ ਨੀ ਮੈਂ ਧਾਰ ਚੋਣ ਚੱਲੀ ਆ,
ਖੱਟੀ ਚੁੰਨੀ ਨੇ ਮੇਰਾ ਗਲ ਕੁੱਟਿਆ ਨੀ, ਮੈਂ ਕੱਟੇ ਦੇ ਭੁਲੇਖੇ ਜੜਾ ਜੇਠ ਕੁੱਟਿਆ ਨੀ, ਮੈਂ ਕੱਟੇ ਦੇ ਭੁਲੇਖੇ ਜੜਾ ਜੇਠ ਕੁੱਟਿਆ।
ਜੇ ਜੱਟੀਏ ਜੱਟ ਕੁੱਟਣਾ ਹੋਵੇ, ਜੇ ਜੱਟੀਏ ਜੱਟ ਕੁੱਟਣਾ ਹੋਵੇ, ਕੁੱਟੀਏ ਸੰਦੂਕਾਂ
ਓਲੇ ਨੀ ਪਹਿਲਾਂ ਜੱਟ ਤੋਂ ਮੱਕੀ ਦਲਾਈਏ, ਜੱਟ ਤੋਂ ਮੱਕੀ ਦਲਾਈਏ, ਫੇਰ ਦਲਾਈਏ ਛੋਲੇ, ਜੱਟੀਏ ਦੇ ਦਬਕਾ ਜੱਟ ਨਾ ਬਰਾਬਰ ਬੋਲੇ, ਜੱਟੀਏ ਦੇ ਦਬਕਾ ਜੱਟ ਨਾ ਬਰਾਬਰ ਬੋਲੇ, ਜੱਟੀਏ ਦੇ ਦਬਕਾ ਜੱਟ ਨਾ ਬਰਾਬਰ ਬੋਲੇ, ਜੱਟੀਏ ਦੇ ਦਬਕਾ।
ਪਹਿਲਾਂ
ਅੱਜ ਤਾਂ ਅਸੀਂ ਬਹੁਤ ਹੱਸ ਲਈਆਂ ਹਨਾ, ਤੇ ਖੁਸ਼ੀ ਵੀ ਹੋਈ ਆ। ਤੇ ਪ੍ਰਮਾਤਮਾ ਸਾਰਿਆਂ ਨੂੰ ਐ ਖੁਸ਼ੀ ਦੇਵੇ, ਤੁਸੀਂ ਵੀ ਖੁਸ਼ ਹੀ ਰਿਹਾ ਕਰੋ ਹਨਾ। ਦੁਨੀਆ ਦੀ ਪਰਵਾਹ ਨਹੀਂ ਕਰੀ ਹੁੰਦੀ। ਜਦੋਂ ਆਪਾਂ ਕਿਸੇ ਨੂੰ, ਆਪਾਂ ਨੂੰ ਕਿਹੜਾ ਕੋਈ ਖਾਣ ਨੂੰ ਦੇ ਕੇ ਜਾਂਦਾ ਵਾ। ਤੇ ਜਿਹੜੇ ਸਾਡੀ ਸਪੋਰਟ ਕਰਦੇ ਆ ਉਹਨਾਂ ਦਾ ਤਾਂ ਅਸੀਂ ਰਿਣੀ ਆ ਹਨਾ, ਵੀ ਧੰਨਵਾਦ ਹੀ ਕਰਦੇ ਆ, ਸਾਨੂੰ ਇੰਨੀ ਜ਼ਿਆਦਾ ਸਪੋਰਟ ਕਰਦੇ ਆ। ਤੇ ਪ੍ਰਮਾਤਮਾ ਸਾਰਿਆਂ ਨੂੰ ਖੁਸ਼ ਰੱਖੇ, ਸਾਰਿਆਂ ਦੀਆਂ ਧੀਆਂ, ਸਾਰਿਆਂ ਦੀਆਂ ਨੂੰਹਾਂ, ਸਾਰਿਆਂ ਦੀਆਂ ਮਾਵਾਂ ਖੁਸ਼ ਰਹਿਣ। ਪ੍ਰਮਾਤਮਾ ਸਾਰਿਆਂ ਨੂੰ ਤੰਦਰੁਸਤੀ ਬਖਸ਼ੇ। ਤੇ ਆਪਾਂ ਤਾਂ ਕਹਿੰਦੇ ਸਾਰਿਆਂ ਦੇ ਵਿਹੜੇ 'ਚ ਰੌਣਕਾਂ ਲੱਗਣ। ਤੇ ਕਹਿੰਦੇ ਪ੍ਰਮਾਤਮਾ ਬਰਕਤਾਂ ਵੀ ਉੱਥੇ ਹੀ ਦਿੰਦਾ ਜਿਨ੍ਹਾਂ ਦੇ ਵਿਹੜੇ 'ਚ ਧੀਆਂ, ਨੂੰਹਾਂ, ਮਾਵਾਂ ਹੱਸਦੀਆਂ ਵਾ ਹਨਾ। ਪੈਸੇ ਨਾਲ ਤੁਸੀਂ ਕੋਈ ਵੀ ਖੁਸ਼ੀ ਆ ਜਿਹੜੀ ਨਹੀਂ ਖਰੀਦ ਸਕਦੇ। ਜਿਹੜੀ ਖੁਸ਼ੀ ਆ ਤੁਹਾਡੇ ਮਨ ਨੂੰ ਸੰਤੁਸ਼ਟੀ ਹੋਣੀ ਚਾਹੀਦੀ ਆ। ਮਨ ਨੂੰ ਸੰਤੁਸ਼ਟੀ ਕਾਹਦੇ ਨਾਲ ਆਉਣੀ ਹੈ? ਜਦੋਂ ਅਸੀਂ ਖੁਸ਼ ਰਵਾਂਗੇ। ਤੇ ਖੁਸ਼ ਰਵਾਂਗੇ ਨਾ ਤਾਂ ਸਾਨੂੰ ਲੱਗੂਗੀ ਕੋਈ ਬਿਮਾਰੀ, ਤੇ ਆਪਾਂ ਤਾਂ ਬਸ ਜ਼ਿੰਦਗੀ ਇੰਜੋਏ ਕਰਨੀ ਆ ਹਨਾ। ਆਪਦਾ ਵਧੀਆ ਕੰਮਕਾਰ ਕਰੋ, ਘਰ ਦੇ ਕੰਮਾਂ ਦੀ ਜ਼ਿੰਮੇਵਾਰੀ ਸਮਝੋ ਤੇ ਪ੍ਰਮਾਤਮਾ ਸਾਰਿਆਂ ਨੂੰ ਤੰਦਰੁਸਤੀ ਬਖਸ਼ੇ। ਤੇ ਸਾਡੀ ਵੀਡੀਓ ਦੱਸਿਓ ਅੱਜ ਦੀ ਫਿਰ ਕਿਵੇਂ ਲੱਗਿਆ ਸਾਡਾ ਪੰਜਾਬੀ ਲੋਕ ਗਿੱਧਾ ਬੋਲੀਆਂ। ਤੇ ਅਸੀਂ ਤਾਂ ਬਹੁਤ ਇੰਜੋਏ ਕੀਤਾ, ਜੇ ਤੁਸੀਂ ਇੰਜੋਏ ਕੀਤਾ ਤਾਂ ਸਾਨੂੰ ਜ਼ਰੂਰ ਦੱਸਿਓ। ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਕਰਿਓ ਲਾਈਕ, ਸ਼ੇਅਰ, ਕਮੈਂਟ। ਤੇ ਚਲੋ ਜੀ, ਮਿਲਦੇ ਆ ਫਿਰ ਇੱਕ ਨਵੀਂ ਵੀਡੀਓ ਦੇ ਨਾਲ। ਤਮਾਸ਼ਾ ਸਾਡਾ ਜ਼ਰੂਰ ਦੱਸ ਦਿਓ ਤੁਹਾਨੂੰ ਕਿਵੇਂ ਲੱਗਿਆ, ਠੀਕ ਆ। ਚਲੋ ਜੀ, ਮਿਲਦੇ ਆ ਇੱਕ ਨਵੀਂ ਵੀਡੀਓ ਦੇ ਨਾਲ। ਧੰਨਵਾਦ।